ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਆਪਣੀ ਹੀ ਦਾਦੀ ਦੇ ਕਾਤਲ ਪੋਤੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਆਪਣੀ ਹੀ ਦਾਦੀ ਦਾ ਇਹਨਾਂ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਖਾਤਰ ਕਤਲ ਕੀਤਾ ਸੀ ਤੇ ਕਿਸੇ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ। ਪੋਤਿਆਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਨੇ ਆਪਣੇ ਮਾਸੀ ਦੇ ਮੁੰਡੇ ਨਾਲ ਮਿਲ ਕੇ ਸਾਰੀ ਰੰਜਿਸ਼ ਰਚੀ ਹੈ ਤੇ ਆਪਣੀ ਹੀ ਦਾਦੀ ਦੀ ਹੱਤਿਆ ਕਰ ਦਿੱਤੀ। ਦੱਸ ਦਈਏ ਕਿ ਇਹ ਪੂਰਾ ਮਾਮਲਾ ਫਾਜ਼ਿਲਕਾ ਦੇ ਪਿੰਡ ਆਲਮਸ਼ਾਹ ਦਾ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਦੀ ਹੱਤਿਆ ਕਰ ਦਿੱਤੀ ਗਈ। ਇਹ ਅਠਾਈ ਤਰੀਕ ਦਾ ਮਾਮਲਾ ਹੈ, ਜਿੱਥੇ ਆਪਣੇ ਘਰ ਦੇ ਵਿੱਚ ਸੋ ਰਹੀ ਬਜ਼ੁਰਗ ਮਹਿਲਾ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ ਤਾਂ ਉਸਦੇ ਕੰਨ ਦੀਆਂ ਸੋਨੇ ਦੀਆਂ ਵਾਲੀਆਂ ਲੁੱਟ ਕੇ ਫਰਾਰ ਹੋ ਗਏ ਸੀ ਕਾਤਲ। ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਅਠਤਾਲੀ ਘੰਟਿਆਂ ਦੇ ਵਿੱਚ ਇਸ ਕ- ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ।
Two year old Missus Kaushalya Devi, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਅ, ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਕੋਈ ਲਿਆ ਕੇ ਲੈ ਗਿਆ ਸੀ। ਇਹ ਪਿੰਡ ਆਲਮ ਸ਼ਾਹ ਦਾ ਇਨਸੀਡੈਂਟ ਸੀ। ਸੋ ਇਸ ਇਸ਼ੂ ਦੇ regarding in less than forty-eight hours ਸਾਡੀ ਜਿਹੜੀ ਟੀਮ ਹੈ, ਲੈਡ ਬਾਈ ਐਸਪੀ ਆਪਰੇਸ਼ਨ ਕਰਨਵੀਰ ਜੀ ਐਂਡ ਡੀਐਸਪੀ ਡੀ ਰਸ਼ਪਾਲ ਜੀ, ਡੀਐਸਪੀ ਫਾਜ਼ਿਲਕਾ ਸੁਬੇਗ ਜੀ, who is not here due to some important matter, ਔਰ ਸਾਡੀ ਜਿਹੜੀ ਅ, ਇੱਕ ਸਪੈਸ਼ਲ ਜਿਹੜੀ ਟੀਮ ਆਪਾਂ ਇਹ ਚ ਬਣਾਈ ਸੀ ਔਰ ਐਸਐਚਓ ਸਦਰ, ਉਹਨਾਂ ਦੀ ਵੱਖ-ਵੱਖ ਟੀਮਾਂ ਨੇ ਇਹ ਚ ਬਹੁਤ ਵਧੀਆ ਕੰਮ ਕੀਤਾ ਹੈ ਤੇ in less than forty-eight hours this case has been traced. ਇਹ ਚ ਜਿਹੜੇ ਮੇਨ ਅਕਿਊਜ਼ਡ, ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ, ਉਹ ਉਹਦੇ ਸਗੇ ਪੋਤਰੇ ਸੀ। ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ, ਉਹਦਾ ਨਾਮ ਹੈ ਰਮਨਦੀਪ ਸਿੰਘ, ਜਿਹੜਾ ਕਿ ਅ, ਨਰੇਸ਼ ਦੇ ਮਾਸੀ ਦਾ ਮੁੰਡਾ ਸੀ। ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ। ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਹਨਾਂ ਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ। When after the rituals and all, ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder, ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ ਇਹਨਾਂ ਨੇ ਇਹ ਪ੍ਰੋਪਰ ਇਹ ਪੂਰੀ ਕਨਸਪੀਰੇਸੀ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ and then it was made to look like a burglary ਤਾਂ ਕਿ किसी को उन पे शक ना हो। ਸੋ ਇਹ ਕੇਸ।
ਮੈਮ, ਏਜ ਕਿੰਨੀ ਹੈ ਇਹਨਾਂ ਤਿੰਨਾਂ ਦੀ?
ਇਹਨਾਂ ਦੀ ਤਿੰਨਾਂ ਦੀ ਏਜ ਦੀ ਤੇਈ ਤੋਂ ਲੈ ਕੇ ਸਤਾਈ ਸਾਲਾਂ ਦੇ ਵਿੱਚ ਹੈਗੀ ਜੀ।
ਮੈਮ, ਮਰਡਰ ਕਿਸ ਤਰੀਕੇ
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ ਦੇ ਉੱਪਰ?
ਨਹੀਂ, ਇਹ ਫਰਸਟ ਟਾਈਮਰਸ ਹੈਗੇ।
ਮੈਮ, ਮਰਡਰ ਕਿਸ ਵੈਪਨ ਨਾਲ ਕੀਤਾ ਗਿਆ ਜੀ?
ਜੀ ਜੀ ਮਰਡਰ ਵੈਪਨ ਨਹੀਂ, ਇਹਨਾਂ ਨੇ ਸਟ੍ਰੈਂਗੂਲੇਟ ਹੀ ਕੀਤਾ with the clothes that the deceased was wearing, ਉਹਨੂੰ ਹੀ ਯੂਜ਼ ਕਰਕੇ ਇਹਨਾਂ ਨੇ ਉੱਥੇ ਹੀ ਇਹਦਾ ਮਰਡਰ ਕੀਤਾ ਜੀ।
ਸਰ, ਕਿੰਨੀ ਜਾਇਦਾਦ ਦੀ ਮਾਲਕ ਸੀ ਜੀ?
ਜੀ, ਇਹ ਤਾਂ ਜੀ ਯੈਟ ਟੂ ਬੀ ਵੈਰੀਫਾਈਡ ਹੈਗੀ, ਬਟ ਮੇਨ ਮੋਟਿਵ ਇਹੀ ਹੈ ਜੀ।
ਮੈਮ, ਜ਼ਮੀਨ ਦੇ ਮਾਮਲਾ ਸੀਗਾ ਤੇ ਇਸ ਤੋਂ ਪਹਿਲਾਂ ਵੀ ਕੋਈ ਅ, ਝਗੜਾ ਹੋਇਆ ਸੀ, ਇਸ ਤਰ੍ਹਾਂ ਦਾ ਕੋਈ ਪੁਲਿਸ ਕੋਲ ਕੇਸ ਆਇਆ ਜੀ ਇਸ ਮਾ-
ਪੁਲਿਸ ਕੋਲ ਇਹਦੇ ਰਿਗਾਰਡਿੰਗ ਕੁਝ ਨਹੀਂ। ਜਿਵੇਂ ਘਰੇ ਹੋ ਜਾਂਦਾ ਹੈ, ਘਰਾਂ 'ਚ ਬਹੁਤ ਜੀਆਂ ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈਗੀਆਂ। ਸੋ ਇੱਕ ਵੀ ਵਰ ਡਿਸਕਸਿੰਗ ਕਿ ਇੱਕ ਇਹਨੂੰ ਨਾ ਇੱਕ ਸੋਸ਼ਲ ਐਂਗਲ ਤੋਂ ਵੀ ਦੇਖਣ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਸਾਡੀ ਵੈਲਿਊਜ਼ ਕਿੱਥੇ ਜਾ ਰਹੀਆਂ, ਸਾਡੇ ਜਿਹੜੀ ਫੈਮਲੀਜ਼ ਹੈਗੀ ਉਹ ਡਿਸਇੰਟੀਗ੍ਰੇਟ ਹੋ ਰਹੀ ਹੈ। So it is quite unfortunate.
Ma'am, ਕਿੰਨੀ ਇਨਕਮ ਦਾ ਸੀਗਾ ਇਸ਼ੂ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਦੀ ਲੈਂਡ ਤੋਂ ਜਿਹੜੀ ਇਨਕਮ ਆਉਂਦੀ ਸੀ, ਇਹਨਾਂ ਨੂੰ ਨਹੀਂ ਦਿੰਦੇ ਸੀ, ਕਿੰਨੀ ਇਨਕਮ ਸੀ?
ਦੇਖੀਏ, this is over a period of time. ਜਿਹੜੀ ਐਗਰੀਕਲਚਰਲ ਲੈਂਡ ਹੁੰਦੀ ਹੈ ਉਹਦੀ
ਸੀਗੇ ਤਿੰਨਾਂ ਨੇ ਰਲ ਕੇ ਇਹ ਕੰਮ ਕੀਤਾ ਜੀ ਘਰੇ ਐਂਟਰ ਹੋਏ?
ਤਿੰਨਾਂ ਨੇ ਰਲ ਕੇ ਇਹ ਕੰਮ ਕੀਤਾ। ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ, ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਹੈ, ਇਹਨਾਂ ਨੇ ਇਨਸੀਡੈਂਟ ਨੂੰ ਅੰਜਾਮ ਦਿੱਤਾ। ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ, ਜਿਹੜਾ ਰਮਨਦੀਪ, ਉਹ ਵਾਪਸ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਥੇ ਘਰੇ ਹੀ ਸੀ।
ਜੀ।
ਮੈਮ, ਪਲੈਨਿੰਗ ਦੇ ਵਿੱਚ ਫੈਮਿਲੀ ਫੈਮਿਲੀ ਵੀ ਇਨਵੋਲਵ ਹੈ, ਕੋਈ ਗੱਲਬਾਤ ਹੋਈ ਹੋਈ?
ਨਹੀਂ ਜੀ, ਇਹ ਕੋਈ ਗੱਲ ਨਹੀਂ ਆਈ ਹੈ ਸਾਹਮਣੇ, ਇਹ ਇਨ ਤਿੰਨਾਂ ਦਾ ਹੀ ਸੀ।
ਵਰਤੇ ਗਏ ਉਹ ਹਥਿਆਰ ਪ੍ਰਾਪਤ ਕਰ ਲਏ?
ਦੇਖੀਏ ਜੀ, ਹਥਿਆਰ ਤੇ ਇਹ ਤੇ ਵਿੱਚ ਵਰਤਿਆ ਹੀ ਨਹੀਂ ਗਿਆ। ਉਹਨਾਂ ਨੇ ਉਹ ਲੇਡੀ ਜਿਹੜੀ ਡਿਸੀਜ਼ਡ ਸੀ, ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਦੇ ਨਾਲ ਹੀ ਉਹਦਾ ਗਲਾ ਘੋਟ ਕੇ।
ਖੂਨ ਵਗੈਰਾ ਵੀ ਦਿਖਾਈ ਦੇ ਰਿਹਾ ਸੀ।
ਹਾਂਜੀ, ਉਹ ਤਾਂ ਫਿਰ ਇੱਕ when the person is strangulated, old lady, ਉਹ ਸਾਰੀ ਫੋਰੈਂਸਿਕ ਫਾਈਂਡਿੰਗਸ ਹੈ ਜੀ। ਇੱਕ ਡਾਕਟਰਸ ਦਾ ਬੋਰਡ ਬਣਾ ਕੇ ਆਪਾਂ ਪੋਸਟਮਾਰਟਮ ਕਰਾਇਆ।
ਮੈਡਮ, ਰਡਾਰ ਤੇ ਕਿਵੇਂ ਆਏ ਮੋ- ਨੌਜਵਾਨ? ਇਹ ਸਾਰੇ ਰਡਾਰ ਤੇ ਕਿਵੇਂ ਆਏ ਪੁਲਿਸ ਦੇ? ਕਿ ਕਿਉਂਕਿ ਇੱਕ ਵੱਡਾ ਕਤਲ ਚੈਲੰਜ ਸੀਗਾ ਪੁਲਿਸ ਦੇ ਲਈ ਕਿਉਂਕਿ
Yes, it was a blind murder case. हम आपको अपने ट्रेड सीक्रेट्स थोड़ी बताएंगे। ठीक है जी।
ਨਹੀਂ, ਫਿਰ ਫਿਰ ਵੀ ਕੋਈ ਕੁਝ ਤਾਂ ਹੋਗਾ ਕੋਈ।
ਦੇਖੀਏ, ਇਹਦੇ ਵਿੱਚ ਜਿਵੇਂ ਕਹਿੰਦੇ ਆ ਕਿ ਇੱਕ ਟੈਕਨੀਕਲ, ਹਿਊਮਨ, ਲੋਕਲ ਇੰਟੈਲੀਜੈਂਸ, ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ, ਇਹਨਾਂ ਦਾ ਬਿਹੇਵੀਅਰ, ਇਹਨਾਂ ਦੀਆਂ ਗੱਲਾਂ ਆਪਸ 'ਚ ਮੈਚ ਨਹੀਂ ਕਰਦੀ ਸੀਗੀ, and then we had a few leads. ਤੋਂ ਉਹਨਾਂ ਦੇ ਬਾਅਦ
ਇਹ ਜਦੋਂ ਪੋਸਟਮਾਰਟਮ ਹੋ ਰਿਹਾ ਸੀਗਾ ਜਾਂ ਲਾਸ਼ ਦਾ ਸੰਸਕਾਰ ਕੀਤਾ ਗਿਆ, ਇਹ ਫੈਮਿਲੀ ਦੇ ਨਾਲ ਹੀ ਸੀਗੇ?
ਯੈਸ, ਦੇ ਜੀ। ਓਕੇ ਜੀ।